ਅਗਲੇ ਬੰਨਿਓ ਵੀ ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ, ਜਿਵੇਂ ਬਾਈ ਨੇ ਦੱਸਿਆ ਨਾ ਵੀ ਦਿਨ ਹਜੇ ਇਹ 5 ਤੋਂ 7 ਕੱਢ ਜੂਗੀ। ਬਾਈ, ਪਹਿਲਣ ਦਾ ਕੀ ਰਿਕਾਰਡ ਜਾ ਰਿਹਾ ਦੁੱਧ ਦਾ?
ਇਹਦਾ ਰਿਕਾਰਡ ਬਾਈ 17.5 ਲੀਟਰ ਚੋ ਕੇ ਲਿਆਂਦੀ ਸੀਗੀ, ਆਪਣੇ ਰਿਸ਼ਤੇਦਾਰਾਂ ਨੇ ਲਿਆਂਦੀ ਸੀ।
ਕਿੱਥੇ ਤੋਂ ਲੈ ਕੇ ਆਏ ਤੇ ਬਾਈ?
ਇਹ ਹਰਿਆਣੇ ਚੋਂ ਲਿਆਂਦੀ ਸੀ, ਰਣਦੀਪ ਮਲਕ ਤੋਂ।
ਰਣਦੀਪ ਮਲਕ ਤੋਂ।
ਹਾਂ ਜੀ।
17.5 ਕਿਲੋ ਦੁੱਧ ਚੋ ਕੇ।
ਹਾਂ ਹਾਂ।
ਉਹੀ ਗੱਲ ਆ ਵੀ ਜਾਨਵਰ ਲਾ ਠੰਡਾ ਸੀਲ, ਇੱਥੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸੱਜਣੋ ਵੀ ਇੱਕ ਬੱਚਾ ਘਮਾਈ ਫਿਰੀ ਜਾਂਦਾ, ਕਿਉਂਕਿ ਇਹ ਬੱਚਾ ਯਾਰ ਜ਼ਿਆਦਾਤਰ ਇਹਦਾ ਜਿਹੜਾ ਪਿਆਰ ਆ ਪਸ਼ੂਆਂ ਨਾਲ ਆ। ਮੋੜ ਲਾ ਇੱਕ ਮੈਥੋਂ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਮੈਂ ਇਹਦੀ ਬਾਡੀ ਬੂਡੀ ਵੀ ਬਹੁਤ ਆ, ਲੰਬਾਈ ਲੰਬੂਈ ਵੀ ਬਹੁਤ ਆ, ਤੇ ਮੇਨ ਗੱਲ ਆ ਯਾਰ ਜਿਹੜੀ ਇਹਦੀ ਚਮੜੀ ਆ, ਬਿਲਕੁਲ ਬਰੀਕ ਚਮੜੇ ਚ ਆ, ਦੁੱਧ ਵਾਲੇ ਕਰੈਕਟਰ ਨੇ ਝੋਟੀ ਦੇ। ਤੇ ਬਾਕੀ ਬਾਈ ਨੇ ਦੱਸ ਵੀ ਦਿੱਤਾ ਯਾਰ, ਕਹਿੰਦਾ ਉੱਥੋਂ ਆਪਾਂ 17.5 ਕਿਲੋ ਲਿਆ ਸੀ ਤੋਲ ਕੇ ਇਹਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਆਪਾਂ ਪਹੁੰਚੇ ਆ ਪਿੰਡ ਨਥਾਣਾ, ਤਹਿਸੀਲ ਵੀ ਨਥਾਣਾ ਤੇ ਜ਼ਿਲ੍ਹਾ ਹੈਗਾ ਬਾਈਆਂ ਨੂੰ ਸੱਜਣੋ ਬਠਿੰਡਾ, ਕਿਉਂਕਿ ਅੱਜ ਦੀ ਵੀਡੀਓ ਆ ਜਿਹੜੀ ਇਹ ਆਪਾਂ ਬਣਾਉਣ ਲੱਗੇ ਆ ਇੱਕ ਘਰੇਲੂ ਸੱਜਣ ਦੇ ਘਰੋਂ ਲੱਗਿਆ ਬਣਾਉਣ। ਝੋਟੀ ਦਿਖਾਵਾਂਗੇ ਸੱਜਣੋ ਇੱਕ, ਤੇ ਰਿਕਾਰਡ ਇਹਦੇ ਜੇ ਗੱਲ ਕਰ ਲਈਏ, ਰਿਕਾਰਡ ਇਹਦੇ ਵੱਡੇ ਨੇ, ਸੂਆ ਦੂਜਾ ਸੂੰਦੀ ਆ, ਪਹਿਲਣ ਦੇ ਰਿਕਾਰਡ ਦੁੱਧ ਦੇ ਬਹੁਤ ਚੰਗੇ ਨੇ। ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛਾਂਗੇ, ਬਾਈ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ। ਆਜੋ ਬਾਈ। ਹੋਰ ਬਾਈ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਦੱਸ ਦਿਓ ਜੀ ਕੀ ਹੈ?
ਨਾਂ ਸਰਜੀਤ ਸਿੰਘ ਨਥਾਣਾ ਜੀ।
ਸੁਰਜੀਤ ਸਿੰਘ।
ਹਾਂਜੀ।
ਆ ਪਿੰਡ ਨਥਾਣਾ, ਤਹਿਸੀਲ ਵੀ ਨਥਾਣਾ ਬਾਈ?
ਨਥਾਣਾ ਜੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਕਿਹੜੇ ਰੋਡ ਤੇ ਆ ਗਿਆ ਆਪਣਾ ਪਿੰਡ ਜੇ ਗੱਲ ਕਰ?
ਇਹ ਜੰਡਾਲਾ ਰੋਡ ਆ ਜੀ ਆਪਣਾ।
ਕਿਹੜਾ ਰੋਡ ਜੀ?
ਜੰਡਾਲਾ ਰੋਡ ਜੀ।
ਅੱਛਾ, ਜੰਡ ਵਾਲੇ ਰੋਡ ਤੇ ਆ ਗਿਆ।
ਹਾਂਜੀ, ਜੰਡਾਲਾ।
ਆ ਝੋਟੀ ਤੋੜ ਦੋ ਜੀ ਖੋਲ ਕੇ, ਨਾਲ ਨਾਲ ਆਪਾਂ ਇਹਦੀ ਡਿਟੇਲ ਵੀ ਪੁੱਛਾਂਗੇ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਸੂਆ ਦੂਜਾ ਸੂੰਦੀ ਹੈ ਜੀ।
ਦੂਜਾ ਸੂਆ, ਕਿੰਨੇ ਕੁ ਦਿਨ ਕੱਢ ਦੂ ਤੁਹਾਡੇ ਤਜਰਬੇ ਨਾਲ?
ਇੱਕ ਹਫ਼ਤੇ ਦੀ ਕੱਚੀ ਹੈ ਸਰ।
ਇੱਕ ਹਫ਼ਤੇ ਦੀ ਕੱਚੀ ਵਾਲਾ ਸੱਜਣੋ, ਸੂਆ ਸੂੰਦੀ ਆ ਦੂਜਾ, ਤੇ ਇੱਥੇ ਤੋਂ ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ, ਤੇ ਦਿਨ ਮੇਰਾ ਖਿਆਲ ਆ ਜ਼ਰੂਰ ਕੱਢਦੀ ਆ ਕਈ ਹਜੇ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ ਦੇ?
20 ਤਰੀਕ ਨੂੰ ਪੂਰੇ।
20 ਤਰੀਕ ਨੂੰ।
ਹਾਂ।
ਬਾਈ ਇੱਥੇ ਤੋਂ ਘੁਮਾ ਲਓ ਜੀ। ਅੱਜ ਮੇਰਾ ਖਿਆਲ ਆ ਤਰੀਕ 14 ਦੇ ਗੇੜ ਹੋਊਗੀ।
ਹਾਂ।
ਤਰੀਕ ਸੱਜਣੋ ਅੱਜ ਹੈਗੀ ਆ 14। ਤੇ ਬਾਕੀ ਇੱਥੇ ਤੋਂ ਜੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਝੋਟੀ ਦੀ, ਯਾਰ ਲੰਬਾਈ ਲੰਬੂਈ ਵੀ ਬਹੁਤ ਆ ਤੇ ਕੱਦ ਵਿੱਡ ਵੀ ਚੰਗਾ, ਤੇ ਮੇਨ ਗੱਲ ਆ ਜਿਹੜੀ ਸੱਜਣੋ ਸੂਆ ਵੀ ਇਹਦਾ ਦੂਜਾ। ਜੇ ਗੱਲਬਾਤ ਕਰ ਲਈਏ ਇੱਥੇ ਤੋਂ ਥਣ ਥਨੋੜ ਚੈੱਕ ਕਰ ਸਕਦੇ ਹੋ, ਟੌਪ ਕੁਆਲਿਟੀ ਦਾ ਲੱਗਿਆ। ਤੇ ਅਗਲੇ ਬੰਨਿਓ ਵੀ ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ, ਜਿਵੇਂ ਬਾਈ ਨੇ ਦੱਸਿਆ ਨਾ ਵੀ ਦਿਨ ਹਜੇ ਇਹ 5 ਤੋਂ 7 ਕੱਢ ਜੂਗੀ। ਬਾਈ, ਪਹਿਲਣ ਦਾ ਕੀ ਰਿਕਾਰਡ ਜਾ ਰਿਹਾ ਦੁੱਧ ਦਾ?
ਇਹਦਾ ਰਿਕਾਰਡ ਬਾਈ 17.5 ਲੀਟਰ ਚੋ ਕੇ ਲਿਆਂਦੀ ਸੀਗੀ, ਆਪਣੇ ਰਿਸ਼ਤੇਦਾਰਾਂ ਨੇ ਲਿਆਂਦੀ ਸੀ।
ਕਿੱਥੇ ਤੋਂ ਲੈ ਕੇ ਆਏ ਤੇ ਬਾਈ?
ਇਹ ਹਰਿਆਣੇ ਚੋਂ ਲਿਆਂਦੀ ਸੀ, ਰਣਦੀਪ ਮਲਕ ਤੋਂ।
ਰਣਦੀਪ ਮਲਕ ਤੋਂ।
ਹਾਂ ਜੀ।
17.5 ਕਿਲੋ ਦੁੱਧ ਚੋ ਕੇ।
ਹਾਂ ਹਾਂ, ਉਹਨਾਂ ਤੋਂ ਅਸੀਂ ਖਰੀਦੀ ਸੀਗੀ ਜੀ। ਹਾਂ।
ਅੱਛਾ, ਉਹਨਾਂ ਤੋਂ ਆਪਾਂ ਲਿਆਏ ਫਿਰ।
ਹਾਂ, ਯਾਨੀ ਸਾਡੇ ਕੋਲੇ 16 ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਆ ਗੱਲ।
ਉਹ 17.5 ਚੋ ਕੇ ਲਿਆਈ ਸੀਗੀ ਉਹ।
ਠੀਕ ਆ ਗੱਲ ਆ। ਮਾੜਾ ਮੋਟਾ ਹਰਿਆਣੇ ਵਾਲਾ ਜਾਨਵਰ ਕਈ ਵਾਰੀ ਜੇ ਗੱਲ ਕਰ ਲਈਏ ਯਾਰ, ਇੱਕ ਅੱਧਾ ਸੂਆ ਆਪਣੇ ਕੋਲੇ ਆ ਕੇ ਸੈੱਟ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ। ਬਾਜ ਬਾਜ।
ਇੱਕ ਅੱਧਾ ਸੂਆ ਹਰਿਆਣੇ ਵਾਲਾ ਜਾਨਵਰ ਇੱਥੇ ਤੇ ਆ ਕੇ ਸੈੱਟ ਨਹੀਂ ਹੁੰਦਾ। ਸੂਆ ਬਾਈ ਕਹਿੰਦਾ ਸੂੰਦੀ ਆ ਦੂਜਾ ਤੇ ਦਿਨ 5 ਤੋਂ 7 ਕੱਢਦੀ ਆ। ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਦਾ 17.5 ਕਿਲੋ ਦੁੱਧ ਆ ਜਿਹੜਾ ਹਰਿਆਣੇ ਚੋਂ ਤੋਲ ਕੇ ਲਿਆਂਦਾ ਸੀ, ਪਰ ਬਾਈ ਕਹਿੰਦਾ ਆਪਣੇ ਕੋਲ ਆ ਕੇ ਇਹ ਕੱਢਦੀ ਰਹੀ ਆ ਸੱਜਣੋਂ 16 ਕਿਲੋ। ਤੇ ਬਾਕੀ ਇਸ ਵਾਰੀ ਬਾਈ ਹੋਰ ਵੀ ਵਧੂਗੀ ਹਨਾ?
ਹਾਂ, ਇੱਕ ਤੇ 20 ਦੇ ਲਗਭਗ ਹੀ ਜਾਊ ਜੀ ਜਿਹੜੀ ਤਿਆਰੀ ਹੈ।
ਹਾਂ, 20 ਦੇ ਏੜ ਗੇੜ ਬਾਈ ਕਹਿੰਦਾ ਵਗ ਜੂ। ਤੇ ਬਾਕੀ ਸਿੰਗਾ ਸੁੰਗਾਂ ਦੀ ਕੁਆਲਿਟੀ ਵੀ ਚੰਗੀ ਆ। ਤੇ ਯਾਰ ਇੱਥੇ ਤੋਂ ਝੋਟੀ ਦੀ ਲੰਬਾਈ ਲੰਬੂਈ ਵੀ ਬਹੁਤ ਆ। ਤੇ ਆ ਗਈ ਜੈਡ ਬਲੈਕ। ਤੇ ਮੇਨ ਗੱਲ ਆ ਜਿਹੜੀਆਂ ਨਾੜਾਂ ਨੂੜਾਂ ਵੀ ਨੇ ਬਾਡੀ ਦੇ, ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੇਣਾ, ਕਿਉਂਕਿ ਇਹ ਯਾਰ ਦੁੱਧ ਵਾਲੇ ਜਾਨਵਰ ਦੀ ਹੁੰਦੀਆਂ ਨੇ, ਆਹ ਨਸਾਂ ਨੇ। ਤੇ ਮੇਨ ਗੱਲ ਆ ਜਿਹੜੀ ਜਾਨਵਰ ਹਰਿਆਣੇ ਦਾ, ਠੰਡਾ ਸੀਲ ਜਾਨਵਰ ਆ। ਤੇ ਆ ਜੋ ਇੱਕ ਸੱਜਣ ਹੋਰ ਆ ਜਿਹੜਾ ਇਹਦੀ ਸਾਂਭ ਸੰਭਾਲ ਕਰਦਾ, ਉਹਦੇ ਨਾਲ ਵੀ ਕਰਾਉਣੇ ਆ ਗੱਲਬਾਤ। ਆ ਜਾ ਆ ਜਾ ਏਕਮ ਸਿੰਘ, ਕੀ ਨਾਮ ਆ ਤੇਰਾ?
ਏਕਮਨੂਰ ਸਿੰਘ।
ਏਕਮ ਸਿੰਘ, ਵੀਡੀਓ ਦੇਖਦਾ ਹੁੰਦਾ ਆਪਣੇ ਹੈ? ਹਾਂ ਏਕਮ ਸਿੰਘ, ਇਹੀ ਜੀ ਗੱਲ ਨਹੀਂ ਯਾਰ, ਸ਼ੌਕੀਨ ਆ ਮੈਂ ਰੱਖਣ ਦਾ, ਤੂੰ ਹੀ ਸਾਂਭ ਸੰਭਾਲ ਕਰਦਾ ਇਹਦੀ ਹੈ? ਲੈ ਤੂੰ ਵੀ ਤੋੜ ਦੇ ਯਾਰ ਖੋਲ ਕੇ ਕਿਰਾ, ਦਬਾ ਦੇ ਕਿਹੜਾ ਮੈਂ ਇਹਦਾ। ਲੈ ਸੱਜਣੋ, ਏਕਮ ਕਹਿੰਦਾ ਯਾਰ ਮੈਂ ਵੀ ਤੋਰਨੀ ਆ, ਕਿਉਂਕਿ ਪਿਆਰ ਆ ਯਾਰ ਬੱਚਿਆਂ ਦਾ ਹਨਾ ਜਾਨਵਰਾਂ ਨਾਲ। ਆ ਨੇੜਿਓਂ ਫੜ ਕੇ ਤੋਰਦੀ ਥੋੜੀ ਜੀ, ਚਲਾ ਦੇ ਇਹਨੂੰ। ਆ ਉਹੀ ਗੱਲ ਆ ਵੀ ਜਾਨਵਰ ਲਾ ਠੰਡਾ ਸੀਲ, ਇੱਥੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸੱਜਣੋ ਵੀ ਇੱਕ ਬੱਚਾ ਘਮਾਈ ਫਿਰੀ ਜਾਂਦਾ, ਕਿਉਂਕਿ ਇਹ ਬੱਚਾ ਯਾਰ ਜ਼ਿਆਦਾਤਰ ਇਹਦਾ ਜਿਹੜਾ ਪਿਆਰ ਆ ਪਸ਼ੂਆਂ ਨਾਲ ਆ। ਮੋੜ ਲਾ ਇੱਕ ਮੈਥੋਂ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਮੈਂ ਇਹਦੀ ਬਾਡੀ ਬੂਡੀ ਵੀ ਬਹੁਤ ਆ, ਲੰਬਾਈ ਲੰਬੂਈ ਵੀ ਬਹੁਤ ਆ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦੀ ਚਮੜੀ ਆ, ਬਿਲਕੁਲ ਬਰੀਕ ਚਮੜੇ ਚ ਆ, ਦੁੱਧ ਵਾਲੇ ਕਰੈਕਟਰ ਨੇ ਝੋਟੀ ਦੇ। ਤੇ ਬਾਕੀ ਬਾਈ ਨੇ ਦੱਸ ਵੀ ਦਿੱਤਾ ਯਾਰ, ਕਹਿੰਦਾ ਉੱਥੋਂ ਆਪਾਂ 17.5 ਕਿਲੋ ਲਿਆ ਸੀ ਤੋਲ ਕੇ ਇਹਦਾ, ਤੇ ਆਪਣੇ ਕੋਲ ਆ ਕੇ ਇਹ ਦੰਦੀ ਰਹੀ ਆ 16 ਕਿਲੋ, ਕਿਉਂਕਿ ਇਸ ਵਾਰੀ 2-3 ਕਿਲੋ ਵਧਣ ਦੀ ਉਮੀਦ ਹੈ ਇਹਦੀ। ਜੇ 20 ਨਹੀਂ ਤਾਂ ਮੇਰਾ ਖਿਆਲ ਆ ਵੀ 18-19 ਕਿਲੋ ਦੁੱਧ ਤਾਂ ਇਹ ਬੜੇ ਆਰਾਮ ਨਾਲ ਪਾ ਦੂ, ਕਿਉਂਕਿ ਦਿਨ ਅਜੇ ਕੱਢਦੀ ਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ ਲੇਵੇ ਚ ਇਹਦੇ ਹਨਾ, ਦਿਨ 5 ਤੋਂ 7 ਕੱਢੂਗੀ ਆ ਜੀ। ਹਾਂਜੀ, ਨੰਬਰ ਬੋਲ ਦਿਓ ਬਾਈ।
94649 ਜੀ 09832।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
94649 09832।
ਹਾਂ, ਰੇਟ ਤਾਂ ਫਿਰ ਇਹਦਾ ਕਿਵੇਂ ਕਰਾਂਗੇ ਸਿਸਟਮ?
ਰੇਟ ਕਰ ਲਾਂਗੇ ਫਿਰ ਫੋਨ ਤੇ ਹੀ ਕਰ ਲਾਂਗੇ, ਹਾਲੇ ਕੱਚੀ ਹੈ ਮੱਝ ਤਿਆਰੀ 'ਚ।
ਠੀਕ ਹੈ ਗੱਲ ਆ। ਰੇਟ ਬਾਈ ਕਹਿੰਦਾ ਯਾਰ ਕਿਉਂਕਿ ਮੱਝ ਕੱਚੀ ਆ ਹਲੇ, ਕਈ ਵਾਰੀ ਪਸ਼ੂ ਜੇ ਆਪਾਂ ਗੱਲ ਕਰ ਲਈਏ ਹਨਾ 2 ਤੋਂ 4 ਦਿਨ ਖੜ ਜਾਂਦਾ, ਉਹ ਹਿਸਾਬ ਨਾਲ ਤਿਆਰੀ ਕਰ ਲੈਂਦਾ। ਫਿਰ ਸੱਜਣ ਕਈ ਯਾਰ ਉਸੇ ਰੇਟ ਦੀ ਜਾਨਵਰ ਮੰਗਦੇ ਆ, ਉਹ ਬਾਈ ਕਹਿੰਦਾ ਰੇਟ ਮੌਕੇ ਤੇ ਕਰ ਲਾਂਗੇ ਤੇ ਰੁਪਈਏ ਓਨੇ ਕੀ ਲਵਾਂਗੇ ਜਿੰਨੇ ਕੁ ਰੁਪਈਆਂ ਦੀ ਚੀਜ਼ ਹੈਗੀ ਆ ਹਨਾ ਬਾਈ।
ਹਾਂ ਹਾਂ ਠੀਕ।
ਆ ਕੋਈ ਫਾਲਤੂ ਰੇਟ ਨਹੀਂ ਬਾਈ ਕਹਿੰਦਾ ਲੈਂਦੇ ਦੇ। ਇੱਥੇ ਤੋਂ ਨਸਾਂ ਨੂਸਾਂ ਤੁਹਾਨੂੰ ਮੈਂ ਬਾਡੀ ਤੇ ਫੇਰ ਦਿਖਾ ਦੇਣਾ, ਕਿਉਂਕਿ ਦੁੱਧ ਵਾਲਾ ਜਾਨਵਰ ਹੈ। ਤੇ ਬਾਈ ਨੇ ਦੱਸ ਵੀ ਦਿੱਤਾ ਕਿਹੜੀ ਜਗ੍ਹਾ ਤੋਂ ਆਇਆ। ਤੇ ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਜਿਹੜੇ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਲੈ ਸੱਜਣੋ, ਬਾਈ ਕੋਲ ਨਾ ਇੱਕ ਆ ਮਸ਼ੀਨ ਵੀ ਵਿਕਿਆਊ ਆ, ਵੱਡੀ ਕੰਪਲੀਟ ਆ ਸਾਰੀ, ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਨਾਲ ਇਹਦੇ ਆਹ ਬਾਈ ਕਹਿੰਦਾ ਇੰਜਣ ਆ, ਇੰਜਣ ਵੀ ਚੱਲਦਾ ਯਾਰ। ਇਹ ਵੀ ਆਪਾਂ ਜੇ ਕਿਸੇ ਸੱਜਣ ਨੂੰ ਲੋੜ ਆ, ਇਸ ਏਰੀਆ ਵਾਲੇ ਯਾਰ ਬਠਿੰਡੇ ਵਾਲੇ ਬਾਈ ਨਾਲ ਸੰਪਰਕ ਕਰ ਸਕਦੇ ਨੇ, ਨੇੜ ਤੇੜ ਵਾਲੇ ਸੱਜਣ ਜਿਹੜੇ ਆਪਣਾ ਚੈਨਲ ਦੇਖਦੇ ਨੇ। ਤੇ ਆਹ ਮਸ਼ੀਨ ਆ, ਮਸ਼ੀਨ ਸਾਫ਼ ਹੈ, ਬਾਈ ਨੇ ਨਵਾਂ ਲਿਆਂਦਾ ਕੁਤਰਾ, ਬਿੱਦੇ ਦੇ ਮੋਟਰ ਲੱਗੀ ਹੋਈ ਆ। ਬਾਈ ਕਹਿੰਦਾ ਆਹ ਸਾਰਾ ਜੁਗਾੜ ਆ ਜਿਹੜਾ ਇਹ ਯਾਰ ਆਪਾਂ ਹੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣਾ। ਇਹ ਵੀ ਬਾਈ ਨਾਲ ਫੋਨ ਤੇ ਕਰ ਲਿਓ ਗੱਲਬਾਤ, ਕਰ ਲਿਓ ਸੰਪਰਕ ਬਾਈ ਨਾਲ। ਧੰਨਵਾਦ ਜੀ।